ਸ਼ੁਰੂਆਤ ਤੇਰਾਂ ਰੁੱਖਾਂ ਤੋਂ ਅੱਜ ਤੇ ਸੁਪਨਾ ਟੀਚਾ ਪੱਖੋਵਾਲ ਪਿੰਡ ਦੇ ਵਿੱਚ ਤੇਰਾਂ ਸੌ ਰੁੱਖ ਲਾਉਣ ਦਾ ਜੀ। ਪਰ ਭਰਾਵੋ, ਇਹ ਇਕੱਲਾ ਇਨਸਾਨ ਕੋਈ ਪੂਰਾ ਨਹੀਂ ਕਰ ਸਕਦਾ। ਇਹ ਸੁਪਨਾ ਤਾਂ ਪੂਰਾ ਹੋਊਗਾ ਜੇ ਆਪਾਂ ਸਾਰੇ ਭਰਾ ਭਰਾਵਾਂ ਵਾਂਗ ਰਲ ਮਿਲ ਕੇ ਕੰਮ ਕਰਾਂਗੇ ਤੇ ਇੱਕ ਦੂਏ ਦਾ ਹੌਸਲਾ ਵਧਾਵਾਂਗੇ। ਸੋ ਦੋ ਕੁ ਮਿੰਟ ਤੁਹਾਡੇ ਨਾਲ ਗੱਲ ਕਰਨੀ ਆ ਵੀ ਪਿੰਡ ਪੱਖੋਵਾਲ ਦੇ ਵਿੱਚ ਜੋ ਆਪਾਂ ਹਰਿਆਲੀ ਕਲੱਬ ਪੱਖੋਵਾਲ ਬਣਾਇਆ, ਹੋ ਸਕਦਾ ਹਲੇ ਬਹੁਤੇ ਭਰਾਵਾਂ ਨੂੰ ਨਾ ਪਤਾ ਹੋਵੇ ਕਿਉਂਕਿ ਸਾਰਿਆਂ ਤੱਕ ਅਸੀਂ ਹਲੇ ਨਹੀਂ ਜਾ ਸਕੇ। ਸਾਨੂੰ ਇਹ ਆ ਵੀ ਹੌਲੀ ਹੌਲੀ ਦੇਖ ਕੇ ਆਪਣੇ ਆਪ ਆਪਣਾ ਫਰਜ਼ ਬਣਦਾ ਜੁੜਨ ਦਾ, ਕਿਉਂਕਿ ਜਿਹੜਾ ਇਹ ਕੰਮ ਆਪਾਂ ਕਰ ਰਹੇ ਹਾਂ, ਆਮ ਹੀ ਆਪਾਂ ਇਹ ਸੁਣਦੇ ਹਾਂ ਕਿ ਆਪਾਂ ਗੁਰੂ ਨਾਨਕ ਦੇਵ ਜੀਆਂ ਨੂੰ ਤਾਂ ਮੰਨਦੇ ਹਾਂ, ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਵੀ ਮੰਨਦੇ ਹਾਂ, ਪਰ ਅਸੀਂ ਗੁਰੂ ਨਾਨਕ ਦੇਵ ਜੀਆਂ ਦੀ ਨਹੀਂ ਮੰਨਦੇ। ਕਿਉਂਕਿ ਜੇ ਅਸੀਂ ਉਹਨਾਂ ਦੀ ਮੰਨਦੇ ਹੁੰਦੇ ਤਾਂ ਪਵਨ ਗੁਰੂ ਪਾਣੀ ਪਿਤਾ ਇਹ ਸ਼ਬਦ ਅਸੀਂ ਕਿੰਨੀ ਵਾਰ ਸੁਣਦੇ ਹਾਂ, ਪੜ੍ਹਦੇ ਹਾਂ, ਪਰ ਅਸੀਂ ਅਮਲ ਨਹੀਂ ਕਰਦੇ। ਕਿਉਂਕਿ ਆਪਣੇ ਸਾਹਮਣੇ ਆ ਕਿ ਆਪਾਂ ਆਹ ਕਿੰਨੀਆਂ ਵੀਡੀਓ ਦੇਖ ਲਈਆਂ, ਕਿੰਨੇ ਰੁੱਖਾਂ ਨੂੰ ਅੱਗਾਂ ਲੱਗ ਚੁੱਕੀਆਂ, ਪੰਛੀ ਪਰਿੰਦੇ ਮੱਚ ਗਏ। ਚਲੋ ਆਪਾਂ ਉਸ ਪਾਸੇ ਨਾ ਜਾਈਏ। ਆਪਾਂ ਜੋ ਆਪਣੇ ਪਿੰਡ ਵਿੱਚ ਇਹ ਰੁੱਖ ਲਾਉਣ ਦੀ ਸ਼ੁਰੂਆਤ ਕੀਤੀ ਆ, ਇਹ ਮੁਹਿੰਮ ਅੱਜ ਆਪਣੇ ਦਿਨ ਬੁੱਧਵਾਰ ਉੱਨੀ ਤਰੀਕ ਜੂਨ ਦੋ ਹਜ਼ਾਰ ਚੌਵੀ ਨੂੰ ਆਪਾਂ ਕਰ ਰਹੇ ਹਾਂ ਜੀ। ਤੇਰਾਂ ਰੁੱਖ ਲਾਏ ਨੇ। ਕਹਿਣ ਤੋਂ ਭਾਵ ਇਹ ਆ ਵੀ ਰੁੱਖ ਚਾਹੇ ਗਿਣਤੀ ਆਪਾਂ ਜਿੰਨੀ ਮਰਜ਼ੀ ਵਧਾ ਲਈਏ, ਜੇ ਆਪਾਂ ਅੱਜ ਸੌ ਰੁੱਖ ਲਾ ਸਕਦੇ ਸੀ, ਪਰ ਸਾਰੇ ਭਰਾਵਾਂ ਨੇ ਇੱਕ ਰਾਏ ਸਲਾਹ ਕੀਤੀ ਵੀ ਜਿਹੜੇ ਰੁੱਖ ਲਾਉਣੇ ਨੇ ਉਹ ਆਪਾਂ ਸੇਫਟੀ ਗਾਰਡ ਤੋਂ ਬਿਨਾਂ ਨਹੀਂ ਲਾਉਣੇ। ਉਹਦੇ ਤੇ ਤੁਹਾਨੂੰ ਪਤਾ ਹੀ ਆ ਵੀ ਚੌਦਾਂ ਪੰਦਰਾਂ ਸੌ ਦੇ ਕਰੀਬ ਖਰਚਾ ਆ ਜਾਂਦਾ ਇੱਕ ਰੁੱਖ ਲਾਉਣ ਤੇ, ਇਸ ਤਰ੍ਹਾਂ ਦਾ ਜਿਹੜਾ ਗਾਰਡ ਬਣਾ ਕੇ ਲਾਉਣ ਤੇ। ਸਾਰੇ ਭਰਾ ਖੜੇ ਨੇ, ਰਾਜ ਕਮਲ ਵੀਰ ਜੀ ਸਾਡੇ ਖੜੇ ਨੇ, ਵੱਡੇ ਭਰਾ, ਸਾਰਿਆਂ ਨੇ ਇਹੀ ਰਾਏ ਦਿੱਤੀ ਵੀ ਯਾਰ ਆਪਾਂ ਘੱਟ ਲਾ ਲਓ, ਪਰ ਆਪਾਂ ਲਾਉਣੇ ਸੇ ਪੂਰੇ ਇਹ ਨੇ ਵੀ ਆਪਾਂ ਸੰਭਾਲਣੇ ਨੇ ਤੇ ਪਾਲਣੇ ਨੇ। ਹੁਣ ਗੱਲ ਆ ਗਈ ਇਹ ਵੀ ਤੁਸੀਂ ਸਾਡੇ ਤੇ ਭਰੋਸਾ ਕੀਤਾ, ਸਾਨੂੰ ਸਹਿਯੋਗ ਦਿੱਤਾ, ਕਿਉਂਕਿ ਪੈਸੇ ਬਿਨਾਂ ਨਹੀਂ ਇਹ ਕੰਮ ਚੱਲਦਾ। ਸੋ ਜਿਹੜਾ ਹਿਸਾਬ ਕਿਤਾਬ ਆ ਉਹ ਸਾਡੇ ਵਿਕਾਸ ਵੀਰ ਆ, ਇਹਦੇ ਕੋਲੇ ਆ। ਜਿਹੜੀ ਮੈਂ ਗੱਲ ਅਸਲੀ ਤੁਹਾਨੂੰ ਕਹਿਣੀ ਚਾਹੁੰਦਾ ਸੀ ਅੱਜ, ਤੁਸੀਂ ਸਾਡੇ ਤੇ ਭਰੋਸਾ ਕੀਤਾ, ਇੱਕ ਇੱਕ ਪੈਸੇ ਦਾ ਜਿਹੜਾ ਹਿਸਾਬ ਕਿਤਾਬ ਵੀਰ ਦਾ ਲਿਖਿਆ ਹੋਇਆ, ਹਰਾਮ ਹੋਊ ਸਾਨੂੰ ਇੱਕ ਪੈਸਾ ਵੀ ਕੋਈ ਇੱਧਰ ਉੱਧਰ ਕਰਨਾ, ਕਿਉਂਕਿ ਸਾਨੂੰ ਤਾਂ ਇਹ ਵੀ ਤੁਹਾਡੇ ਜਿੰਨੀ ਤੁਸੀਂ ਸੇਵਾ ਦੇ ਰਹੇ ਹੋ ਉਹਦੇ ਨਾਲ ਵੱਧ ਤੋਂ ਵੱਧ ਰੁੱਖ ਲਾਏ ਜਾਣ। ਕਿਉਂਕਿ ਰੰਗ ਕਰਨ ਦੀ ਸਾਤੋਂ ਪੇਂਟਰ ਨੇ ਹਜ਼ਾਰ ਰੁਪਇਆ ਮੰਗਿਆ ਸੀਗਾ ਜੀ, ਹਜ਼ਾਰ ਰੁਪਇਆ ਪੇਂਟਰ ਨੇ ਮੰਗਿਆ, ਪਰ ਉਹ ਅਸੀਂ ਆਪ ਰੰਗ ਕੀਤਾ ਵੀ ਨਹੀਂ ਯਾਰ ਆਪਾਂ ਪੈਸੇ ਇਸ ਤਰ੍ਹਾਂ ਨਹੀਂ ਦੇਣੇ। ਬੂਟੇ ਲੈ ਕੇ ਆਉਣੇ ਸੀ, ਅਸੀਂ ਗੱਡੀ ਕਿਰਾਏ ਤੇ ਨਹੀਂ ਕੀਤੀ, ਅਸੀਂ ਗੱਡੀ ਸੇਵਾ 'ਚ ਲੈ ਕੇ ਗਏ ਕਿਸੇ ਸੱਜਣ, ਆਪਣੇ ਸੱਜਣ ਦੀ। ਸੋ ਕਹਿਣ ਤੋਂ ਭਾਵ ਸਾਡਾ ਇਹ ਆ, ਮੈਂ ਲਾਸਟ ਦੇ ਵਿੱਚ ਇੱਕੋ ਹੀ ਗੱਲ ਕਹੂੰਗਾ ਬਈ ਭਰਾਵੋ, ਲੱਤਾਂ ਖਿੱਚਣ ਨਾਲੋਂ ਮੂੰਹ ਤੇ ਗੱਲ ਕਹਿ ਦਿਓ। ਦੂਸਰਾ ਕਿਸੇ ਸਮੇਂ ਵੀ ਆਉਣ ਵਾਲੇ ਸਮੇਂ 'ਚ ਕਿਉਂਕਿ ਆਪਣੀ ਲਹਿਰ ਵਧੇ ਫੁੱਲੇ ਤੇ ਤੁਹਾਡਾ ਸਹਿਯੋਗ ਵੱਧਦਾ ਆਊਗਾ, ਤਾਂ ਫਿਰ ਕਈ ਵਾਰ ਹੋ ਜਾਂਦਾ ਕਿੰਤੂ ਪਰੰਤੂ। ਆਹ ਖੜਾ ਵਿਕਾਸ, ਇਹਦੇ ਕੋਲੇ ਹਿਸਾਬ ਕਿਤਾਬ ਆ, ਸਾਨੂੰ ਗੁਰਦੁਆਰਾ ਸਾਹਿਬ ਲਿਜਾ ਕੇ ਚਾਹੇ ਕਸਮ ਖਵਾ ਲਿਓ ਹਿਸਾਬ ਕਿਤਾਬ ਦੀ, ਇੱਕ ਪੈਸਾ ਹਰਾਮ ਹੋਊਗਾ। ਇਹ ਮੈਂ ਤਾਂ ਗੱਲ ਕਹੀ ਆ ਵੀ ਭਰਾਵੋ ਕੋਈ ਕਿੰਤੂ ਪਰੰਤੂ ਨਾ ਹੋਵੇ, ਵੀ ਇਸ ਮੁਹਿੰਮ ਨੂੰ ਆਪਾਂ ਪੰਜਾਬ 'ਚ ਲੈ ਕੇ ਜਾਈਏ, ਕਿਉਂਕਿ ਸਾਰੇ ਪੰਜਾਬ 'ਚ ਇਹ ਲਹਿਰ ਚੱਲੇ, ਤੇਰਾਂ ਸੌ ਰੁੱਖ ਆਪਾਂ ਪਿੰਡਾਂ ਇੱਕ ਇੱਕ ਪਿੰਡ 'ਚ ਲਾਈਏ। ਹਾਂ, ਜਿਹੜੇ ਪਿੰਡਾਂ 'ਚ ਪੰਜਾਬ 'ਚ ਲੱਗੇ ਹੋਏ ਨੇ ਰੁੱਖ, ਸਾਨੂੰ ਵੀ ਉਹਨਾਂ ਤੋਂ ਹੀ ਮਤਲਬ ਇਹ ਸੇਧ ਮਿਲੀ ਆ। ਕਈ ਵਾਰ ਆਪਾਂ ਇਕੱਠੇ ਜਾਂਦੇ ਆਉਂਦੇ ਆ। ਆਹ ਇੱਧਰ ਖੜਾ ਵੀਰ ਸਾਡੇ ਆਪਣੇ ਮੈਂਬਰ ਜੀ ਖੜੇ ਨੇ ਅਜਮੇਰ ਸਿੰਘ, ਜਿਨ੍ਹਾਂ ਦੀ ਅਗਵਾਈ 'ਚ ਅਸੀਂ ਇਹ ਸਾਰਾ ਹੁਣ ਕੰਮ ਸ਼ੁਰੂ ਕਰਿਆ, ਤੇ ਸਾਥ ਸਾਨੂੰ ਆ ਵੱਡੇ ਭਰਾਵਾਂ ਦਾ, ਇਹ ਕਹਿੰਦੇ ਵੀ ਜਦੋਂ ਵੀ ਜੋ ਕਹੋਗੇ ਤੁਹਾਡੇ ਨਾਲ ਆ ਅਸੀਂ, ਮਤਲਬ ਤਨੋਂ ਮਨੋਂ ਧਨੋਂ।
ਸੋ ਇਸ ਕਰਕੇ ਅਸੀਂ ਵੀ ਕਿਤੋਂ ਸਿੱਖਿਆ ਹੀ ਆ। ਅਸੀਂ ਪਿੰਡਾਂ 'ਚ ਜੇ ਆਪਾਂ ਜਾਂਦੇ ਆ, ਜਦੋਂ ਉੱਥੇ ਦੇਖਦੇ ਆ ਪਿੰਡ ਹਰੇ ਭਰੇ ਹੁੰਦੇ ਨੇ, ਹਰਿਆਲੀ ਹੁੰਦੀ ਆ, ਕਿੰਨੇ ਸੋਹਣੇ ਪਿੰਡ ਲੱਗਦੇ ਨੇ ਉਹ। ਸੋ ਸਾਡੇ ਵੀ ਮਨ 'ਚ ਇਹ ਆ ਇੱਕ ਚਿਣਗ ਜਾਗੀ ਵੀ ਆਪਾਂ ਆਪਣੇ ਪਿੰਡ ਨੂੰ ਵੀ ਹਰਿਆ ਭਰਿਆ ਬਣਾਈਏ। ਸੋ ਸਾਡਾ ਸਾਥ ਦਿਓ, ਅਸੀਂ ਇਹੀ ਤੁਹਾਡੇ ਕੋਲੋਂ ਮੰਗ ਕਰਦੇ ਹਾਂ। ਤੇ ਇੱਕ ਵਾਰ ਮੈਂ ਸਾਰੇ ਭਰਾਵਾਂ ਨੂੰ ਕਹੂੰਗਾ ਵੀ ਹੱਥ ਖੜੇ ਕਰਕੇ ਤੇਰਾਂ ਸੌ ਰੁੱਖ ਲਾਉਣ ਦਾ ਸੁਪਨਾ ਜਿਹੜਾ ਆਪਾਂ ਪੂਰਾ ਕਰਨਾ ਜੀ, ਉਹਦਾ ਭਰੋਸਾ ਦਵਾ ਦਿਓ। ਆਪਾਂ ਸਾਰੇ ਤੇਰਾਂ ਸੌ ਰੁੱਖ ਆਪਾਂ ਜੀ ਆਪਣੇ ਪਿੰਡ ਵਿੱਚ ਜਿਹੜੇ ਲਾਵਾਂਗੇ। ਧੰਨਵਾਦ ਜੀ।